ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅਕਾਲੀ ਦਲ ਨੇ ਆਪਣੀ ਵਰਕਿੰਗ ਕਮੇਟੀ ਦੀ ਮੀਟਿੰਗ ਸੱਦ ਲਈ ਹੈ, ਭਲਕੇ ਇਕੱਤੀ ਜਨਵਰੀ ਵਾਲੇ ਦਿਨ ਢਾਈ ਵਜੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਵੇਗੀ। ਇਹਦੇ ਨਾਲ ਹੀ ਅੱਜ ਤੀਹ ਜਨਵਰੀ ਆ ਭੱਟੀ ਸਾਹਿਬ, ਅੱਜ ਪੂਰਾ ਇੱਕ ਮਹੀਨਾ ਹੋ ਗਿਆ ਜਿਹੜੀ ਕਮੇਟੀ ਬਣਾਈ ਗਈ ਸੀ ਜਿਹਨੇ ਜਾਂਚ ਕਰਨੀ ਸੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਮਾਮਲੇ ਦੀ, ਉਹ ਮਨਿਆਦ ਵੀ ਲਗਭਗ ਅੱਜ ਖਤਮ ਹੋ ਗਈ ਹੈ। ਪਰ ਜਥੇਦਾਰ ਸਾਹਿਬ ਕਿਉਂਕਿ ਵਿਦੇਸ਼ ਦੇ ਵਿੱਚ ਨੇ ਤੇ sgpc ਨੇ ਆਪਣੀ ਮੀਟਿੰਗ ਕੋਈ ਸੱਦੀ ਨਹੀਂ ਹੈ, ਤੇ ਇਹ ਮਾਮਲਾ ਜਿਹੜਾ ਵਿੱਚ ਵਿਚਾਲੇ ਲਟਕਿਆ ਹੋਇਆ ਅਜੇ ਹੋਰ ਲਟਕੂਗਾ ਤੇ ਜਾਂ ਕੋਈ ਫੈਸਲਾ ਜਿਹੜਾ ਇਸ ਮਾਮਲੇ ਤੇ ਆ ਜਾਏਗਾ। ਸਭ ਤੋਂ ਦਿਲਚਸਪ ਰਹੀ ਅੱਜ ਚੰਡੀਗੜ੍ਹ ਦੇ ਵਿੱਚ ਮੇਅਰ, ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੁੰਦੀ ਆ, ਭਾਜਪਾ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋ ਜਾਂਦੀ ਆ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਕਾਂਗਰਸ ਦਾ ਬਣ ਜਾਂਦਾ ਤੇ ਭਾਈਵਾਲ ਪਾਰਟੀ ਆਮ ਆਦਮੀ ਜਿਨ੍ਹਾਂ ਦੇ ਸੋਲਾਂ ਕੌਂਸਲਰ ਜਿੱਤੇ ਸੀਗੇ ਉਹ ਬਰਾਂਗੀ ਜੀ ਘਰਾਂ ਨੂੰ ਵਾਪਸ ਆ ਜਾਂਦੇ। ਜੀ ਭੱਟੀ ਸਾਹਿਬ, ਸ਼ੁਰੂ ਕਰਦੇ ਆ ਵਰਕਿੰਗ ਕਮੇਟੀ ਤੋਂ।
ਜਿੱਥੋਂ ਤੱਕ ਵਰਕਿੰਗ ਕਮੇਟੀ ਦੀ ਗੱਲ ਹੈ ਜੀ, ਕੱਲ੍ਹ ਇਹਨਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਰੱਖੀ ਹੈ ਢਾਈ ਵਜੇ
ਜੀ।
ਇਸ ਵਰਕਿੰਗ ਕਮੇਟੀ ਦੇ ਵਿੱਚ ਦੋ ਮੁੱਦੇ ਰੱਖੇ ਗਏ ਨੇ, ਸਿਰਫ ਇੱਕ ਮੁੱਦਾ ਤੇ ਇਹ ਹੈ ਵੀ ਡਾਕਟਰ ਅੰਬੇਦਕਰ ਦੀ ਜਿਹੜੀ ਬੇਅਦਬੀ ਹੋਈ ਹੈ ਉਹਦੇ ਤੇ ਵਿਚਾਰ ਚਰਚਾ ਕੀਤੀ ਜਾਊਗੀ ਤੇ ਦੂਸਰਾ ਉਹਨਾਂ ਕਿਹਾ ਜੀ ਭਰਤੀ ਦੀ ਸਮੀਖਿਆ ਕੀਤੀ ਜਾਊਗੀ।
ਅੱਛਾ ਜੀ।
ਮੁੱਖ ਮੁੱਦਾ ਜਿਹੜਾ ਸੀ ਉਹ ਤੋਂ ਉਹਨਾਂ ਪਾਸਾ ਵੱਟ ਲਿਆ ਵਾ ਤੇ ਇੱਥੋਂ ਸਪਸ਼ਟ ਹੁੰਦਾ ਵੀ ਇਹਨਾਂ ਦੀ ਨੀਤ ਅਜੇ ਵੀ ਸਾਫ਼ ਨਹੀਂ ਹੈਗੀ।
ਹੂੰ
ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਹੁੰਦਾ ਵਾ
ਜੀ,
ਤੇ ਜੇ ਦੋ ਹਜ਼ਾਰ ਸੱਤ ਦੇ ਵਿੱਚ ਕਾਂਡ ਹੋਇਆ ਤਾਂ ਉਦੋਂ ਵੀ ਸਰਕਾਰ ਅਕਾਲੀ ਦਲ ਦੀ ਤੇ ਅਠੱਤਰ 'ਚ ਵੀ ਸਰਕਾਰ ਅਕਾਲੀ ਦਲ ਦੀ।
ਭੱਟੀ ਸਾਹਿਬ, ਇੱਥੇ ਮੈਂ ਵਿੱਚ ਇਹ ਵੀ ਦੱਸ ਦਵਾਂ ਵੀ ਇਹ ਸਾਬਕਾ ਜਥੇਦਾਰ ਅਕਾਲ ਤਖਤ ਭਾਈ ਰਣਜੀਤ ਸਿੰਘ ਹੋਣਾ ਨੇ ਵੀ ਇੱਕ ਪ੍ਰੈਸ ਕਾਨਫਰੰਸ ਜਲੰਧਰ 'ਚ ਕੀਤੀ ਆ ਤੇ ਉਹਨਾਂ ਨੇ ਸਿੱਖ ਸੰਗਤ ਨੂੰ ਬੇਨਤੀ ਕੀਤੀ ਆ ਵੀ ਲਾਮਬੰਦ ਹੋ ਜਾਓ sgpc ਚੋਣਾਂ ਵਾਸਤੇ।
ਚਲੋ ਉਹ ਵੀ ਕਰ ਲਾਂਗੇ ਗੱਲ ਆਪਾਂ, ਕੋਈ ਗੱਲ ਨਹੀਂ। ਹੁਣ ਜਿਹੜੀ ਗੱਲ ਇਹਨਾਂ ਦੀ ਆ, ਇਹਦੇ ਵਿੱਚ ਇਹ ਮੁੱਦਾ ਨਹੀਂ ਰੱਖਿਆ ਗਿਆ ਵਿਚਾਰਨਾ ਵੀ ਅਸੀਂ ਜਿਹੜੀ ਸੌਦਾ ਸਾਹਿਬ ਨੂੰ ਬਕਾਇਦਾ ਤੌਰ ਤੇ ਪਰੋਲ ਦਿੱਤੀ ਗਈ ਹੈ, ਬਾਹਰ ਵੀ ਪਰੋਲ ਦਿੱਤੀ, ਉਹਦੀ ਵੀ ਨਿੰਦਾ ਕਰਦੇ ਹਾਂ ਤੇ ਅਸੀਂ ਮੀਟਿੰਗ 'ਚ ਮਤਾ ਪਾਸ ਕਰਕੇ ਸਰਕਾਰ ਨੂੰ ਭੇਜਾਂਗੇ। ਬਿਲਕੁਲ ਨਹੀਂ ਉਹ ਮਤਾ ਰੱਖਿਆ ਗਿਆ
ਜੀ।
ਉਹ ਮਤਾ ਰੱਖਣਾ ਚਾਹੀਦਾ ਸੀਗਾ। ਸ਼੍ਰੋਮਣੀ ਕਮੇਟੀ ਨੇ ਵੀ ਤਰਦੀ ਤਰਦੀ ਉਹਦੀ ਵਿਰੋਧਤਾ ਕੀਤੀ ਆ, ਬਹੁਤੀ ਡੂੰਘਿਆਈ ਨਾਲ ਕੋਈ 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 ਨਹੀਂ ਬੋਲਿਆ।
ਗੁਰਚਰਨ ਗਰੇਵਾਲ ਬੋਲਿਆ ਵਾ, ਉਹ ਵੀ ਤਰਦਾ ਤਰਦਾ ਡਿਗਿਆਈ ਨਾਲ ਕੋਈ ਨਹੀਂ ਬੋਲਿਆ। ਤੇ ਜਥੇਦਾਰ ਅਕਾਲ ਤਖਤ ਦਾ ਅੱਜ ਵਿਦੇਸ਼ ਤੋਂ ਬਿਆਨ ਆਇਆ,
ਹਾਂਜੀ, ਮੈਂ ਵੀ ਦੇਖਿਆ ਜੀ।
ਉਹ ਵੀ ਨਿੰਦਾ ਕਰਦੇ ਨੇ ਵੀ ਇਸ ਬੰਦੇ ਨੂੰ ਪੈਰੋਲ ਕਿਉਂ ਦਿੱਤੀ ਜਾ ਰਹੀ। ਹੁਣ ਉਹਨੂੰ ਤੇ ਉਹਦਾ ਜਿਹੜਾ ਮੁੱਦਾ ਸੀਗਾ, ਚਾਹੀਦਾ ਇਹ ਸੀ ਵੀ ਉਹਦਾ ਮੁੱਦਾ ਮੋਹਰਲੀ ਬਈ ਪਹਿਲੀ ਕਤਾਰ 'ਚ ਰੱਖਿਆ ਜਾਂਦਾ ਵੀ ਉਹਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਆਪਣੀ ਵਰਕਿੰਗ ਕਮੇਟੀ 'ਚ ਮਤਾ ਪਾਸ ਕਰਾਂਗੇ ਤੇ ਇੱਕ ਮੰਗ ਪੱਤਰ ਅਸੀਂ ਹਰਿਆਣੇ ਦੇ ਗਵਰਨਰ ਨੂੰ ਵੀ ਦੇਵਾਂਗੇ, ਅਸੀਂ ਮਤਾ ਪਾਸ ਕਰਕੇ ਹਰਿਆਣਾ ਸਰਕਾਰ ਨੂੰ ਵੀ ਭੇਜਾਂਗੇ ਅਸੀਂ ਵੀ ਤੁਸੀਂ ਗਲਤ ਕਰ ਰਹੇ ਹੋ, ਸਿੱਖਾਂ ਦੀਆਂ ਭਾਵਨਾਵਾਂ ਦਾ ਖਲਵਾੜਾ ਕੀ ਖਲਵਾੜ ਖਲਵਾੜ ਕੀਤਾ ਜਾ ਰਿਹਾ ਵਾ। ਲੇਕਿਨ ਉਹ ਮਤਾ ਬਿਲਕੁਲ ਨਹੀਂ ਆਇਆ। ਇੱਥੋਂ ਇਹਨਾਂ ਦੀ ਸਪਸ਼ਟ ਨੀਤੀ ਹੁੰਦੀ ਆ ਵੀ ਇਹ ਕੀ ਚਾਹੁੰਦੇ ਹਨ ਤੇ ਇਹਨਾਂ ਦੀ ਨੀਤੀ ਤੇ ਨੀਅਤ ਤੇ ਦਿਸ਼ਾ ਤੇ ਦਸ਼ਾ ਕੀ ਹੈਗੀ।
ਹੂੰ।
ਅਗਲੀ ਗੱਲ, ਜਥੇਦਾਰ ਸਾਹਿਬ ਦੇ ਜਾਣ ਤੋਂ ਬਾਅਦ ਦੂਸਰੇ ਦਿਨ ਇਹ ਮੀਟਿੰਗ ਰੱਖਣੀ ਵਰਕਿੰਗ ਕਮੇਟੀ ਦੀ, ਜਿਹ 'ਚ ਕਹਿੰਦੇ ਸਮੀਖਿਆ ਕਰਨੀ।
ਹੂੰ।
ਜਿੱਥੋਂ ਤੱਕ ਮੇਰਾ ਖਿਆਲ ਆ, ਕੱਲ ਉਹ ਸੰਜੜੀ ਸੱਤ ਮੈਂਬਰੀ ਨਿਗਰਾਨ ਕਮੇਟੀ ਬਣਾਈ ਸੀ, ਉਹਨੂੰ ਜੰਬੋ ਕਮੇਟੀ ਬਣਾਇਆ ਜਾਊਗਾ।
ਅੱਛਾ ਜੀ, ਇਹ ਜੰਬੋ
ਜੰਬੋ ਕਮੇਟੀ ਬਣਾ ਕੇ ਉਹਨੂੰ ਸਿਰਫ ਕਿਹਾ ਜਾਊ ਵੀ ਤੁਸੀਂ ਆਪਣਾ ਕੰਮ ਕਰੀ ਜਾਓ, ਕੋਈ ਗੱਲ ਨਹੀਂ, ਬੈਠੇ ਰਹੋ ਰਮਾਨਾ, ਤੁਸੀਂ ਕਰਨਾ ਕੁਛ ਨਹੀਂ।
ਹੂੰ।
ਜੇ ਉਹਨਾਂ ਫੈਸਲਾ ਲੈਣਾ ਉਹ ਤੇ ਜੰਬੋ ਦੇ ਵਿੱਚ ਜੰਬੋ ਹੀ ਫੈਸਲਾ ਲੈਣਗੇ, ਜਿਹੜੇ ਆਹ ਮੈਂਬਰ ਇਹ ਕੱਖ ਨਹੀਂ ਕਰ ਸਕਣਗੇ। ਇਹ ਕੱਲ ਦੀ ਮੀਟਿੰਗ 'ਚ ਪੋਸੀਬਿਲਿਟੀ ਹੈ। ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਪਿੰਡਾਂ ਦੇ ਵਿੱਚ ਲੋਕ ਇਹਨਾਂ ਦੇ ਮੈਂਬਰ ਬਣਨ ਲਈ ਤਿਆਰ ਨਹੀਂ। ਉਹ ਕਹਿ ਰਹੇ ਨੇ ਪਹਿਲਾਂ ਭਾਈ ਅਕਾਲ ਤਖਤ ਤੇ ਜਾਓ, ਉਹਨਾਂ ਦਾ ਸਪਸ਼ਟੀਕਰਨ ਦੇ ਕੇ ਆਓ, ਸੱਤ ਮੈਂਬਰੀ ਕਮੇਟੀ ਨੂੰ ਕਾਰਜਸ਼ੀਲ ਕਰੋ ਤੇ ਜਿਹੜੀ ਉਹਨਾਂ ਗੱਲ ਕਹੀ ਸੀ ਵੀ ਆਹ ਲੀਡਰਸ਼ਿਪ ਜਿਹੜੀ ਹੈ ਇਹ ਸਾਡੀ ਜਿਹੜੀ ਹੈ ਇਹ ਆਪਣਾ ਆਧਾਰ ਗਵਾ ਚੁੱਕੀ, ਆਪਣਾ ਅਖਲਾਕ ਚੁੱਕ ਚੁੱਕੀ ਹੈ, ਨੈਤਿਕਤਾ ਤੌਰ ਤੇ ਅਗਵਾਈ ਕਰਨ ਦੇ ਕਾਬਲ ਨਹੀਂ ਰਹੀ,
ਹੂੰ।
ਇਹਨੂੰ ਲਾਂਭੇ ਕਰੋ। ਲੋਕ ਸਵਾਲ ਪੁੱਛ ਰਹੇ ਨੇ, ਕਹਿੰਦੇ ਮੈਂਬਰ ਨੋ, ਪਹਿਲਾਂ ਅਕਾਲ ਤਖਤ ਤੇ ਜਾ ਕੇ ਆਪਣੀ ਖਿਮਾ ਜਾਚਨਾ ਕਰੋ, ਅਸੀਂ ਗਲਤੀ ਕੀਤੀ ਆ, ਜੇ ਤੁਹਾਨੂੰ ਮਾਫੀ ਮਿਲਦੀ ਹੈ ਤੇ ਫਿਰ ਅੱਜ ਫਿਰ ਫਾਰਮ ਭਰ ਦੇਂਗੇ, ਨਹੀਂ ਤੇ ਅਸੀਂ ਫਾਰਮ ਭਰਨ ਲਈ ਤਿਆਰ ਨਹੀਂ।
ਹੂੰ।
ਤੇ ਭਰਤੀ ਕਰਨ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਲਗਾਏ ਗਏ ਨੇ। ਇੱਕ ਪਾਸੇ ਡਾਕਟਰ ਦਲਜੀਤ ਸਿੰਘ ਚੀਮਾ ਕਹਿ ਰਹੇ ਨੇ ਵੀ ਜਿਹੜੀ ਨਿਗਰਾਨ ਕਮੇਟੀ ਬਣਾਈ ਗਈ ਸੀ ਸੱਤ ਮੈਂਬਰੀ, ਉਹਨਾਂ ਦੇ ਵਿੱਚ ਬੀਬੀ ਸਤਵੰਤ ਕੌਰ sgpc ਦੀ ਮੁਲਾਜ਼ਮ ਆ।
ਬਿਲਕੁਲ ਜੀ।
ਜੇ ਉਹਨੂੰ ਕੋਈ ਜ਼ਿੰਮੇਵਾਰੀ ਅਸੀਂ ਸੌਂਪਾਂਗੇ ਤੇ ਕਹਿੰਦੇ ਪੱਤਰਕਾਰਾਂ ਹੀ ਕਹਿਣਾ ਵੇਖੋ ਜੀ ਤੁਸੀਂ ਤੇ ਇੱਕ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ, ਤਨਖਾਹ ਉੱਥੋਂ ਤੇ ਕੰਮ ਅਕਾਲੀ ਦਲ ਦਾ।
ਹੂੰ।
ਤੇ ਜਿਹੜੀ ਆ ਤੁਸੀਂ ਹੁਣ ਮੈਂਬਰਸ਼ਿਪ ਦੀਆਂ ਪਰਚੀਆਂ ਦੇ ਦਿੱਤੀਆਂ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ, ਇਹ ਕੀ ਕੰਮ ਕਰ ਰਹੇ ਹੋ?
ਦੂਸਰੀ ਗੱਲ ਇਹ ਵੀ ਦੱਸ ਦਿਓ, ਇਸੇ ਸ਼੍ਰੋਮਣੀ ਕਮੇਟੀ ਦਾ ਮੁੱਖ ਸਕੱਤਰ ਜਿਹੜਾ ਵਾ ਉਹ ਜ਼ਿਲ੍ਹਾ ਜਲੰਧਰ ਦਾ ਅਕਾਲੀ ਜਥੇ ਦਾ ਪ੍ਰਧਾਨ ਆ।
ਹਾਂ, ਤੁਸੀਂ ਦੱਸਿਆ ਸੀ।
ਤੇ ਜੇ ਉਹ ਪ੍ਰਧਾਨ ਹੈ ਤੇ ਜੇ ਬੀਬੀ ਆ ਕੇ ਇੱਥੇ ਆਪਣੀ ਕੋਈ ਸੇਵਾ ਕਰ ਦੂ ਤੇ ਗੁਨਾਹ ਕੀ ਹੈ?
ਹੂੰ।
ਕਿਉਂ ਤੁਸੀਂ ਜਬਲੀਆਂ ਮਾਰ ਰਹੇ ਹੋ? ਇਸ ਕਰਕੇ ਇਹਨਾਂ ਨੇ ਜਿਹੜਾ ਸਰਸਾ ਸਾਧ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਨਾ ਕਰਨੀ ਆ। ਅਕਾਲ ਤਖਤ ਦੇ ਹੁਕਮਾਂ ਦੇ ਖਿਲਾਫ ਜੋ ਕੁਝ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਵੀ ਤੁਹਾਡਾ ਬਾਬਾ ਤੁਹਾਡਾ ਬਾਬਾ ਵਾ ਤੇ ਮੈਂ ਇਹਨਾਂ ਸਿੱਖਾਂ ਦਾ ਬਾਬਾ ਵਾਂ,
ਹੂੰ।
ਤੇ ਬਾਬਾ ਫਿਰ ਬਣਾ ਕੇ ਵਿਖਾਤਾ ਉਹਨਾਂ ਨੇ, ਦੋ ਹਜ਼ਾਰ ਸਤਾਰਾਂ 'ਚ ਵਿਖਾਤਾ, ਦੋ ਹਜ਼ਾਰ ਉੱਨੀ 'ਚ ਵਿਖਾਤਾ, ਦੋ ਹਜ਼ਾਰ ਬਾਈ, ਦੋ ਹਜ਼ਾਰ ਚੌਵੀ 'ਚ ਵਿਖਾਤਾ, ਬਣਾਤਾ ਬਾਬਾ ਚੰਗੀ ਤਰ੍ਹਾਂ ਤੁਹਾਨੂੰ। ਇਸ ਕਰਕੇ ਚਾਹੀਦਾ ਇਹ ਸੀ ਵੀ ਇਹਦੀ ਜਿਹੜਾ ਪ੍ਰੈਸ ਨੂੰ ਜਾਰੀ ਕੀਤਾ ਉਹਦੀ ਪਹਿਲੀ ਲਾਈਨ ਇਹ ਹੁੰਦੀ ਚਾਹੀਦੀ ਸੀ, ਉਹਦੀ ਨਿੰਦਾ ਵੀ ਕਰਦੇ ਆ ਤੇ ਕੱਲ ਨੂੰ ਇੱਕ ਮਤਾ ਪਾਸ ਕਰਕੇ ਅਸੀਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਭੇਜਾਂਗੇ, ਭਾਈ ਇਹ ਬੰਦੇ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾ ਰਹੀ ਹੈ, ਤੁਸੀਂ ਸਿੱਖਾਂ ਦੀਆਂ ਭਾਵਨਾ ਦੇ ਨਾਲ ਖਿਲਵਾੜ ਕਰ ਰਹੇ ਹੋ ਤੇ ਇੱਕ ਏਡਾ ਵੱਡਾ ਦੋਸ਼ੀ ਹੋ ਜਿਹਦੇ ਖਿਲਾਫ ਇੰਨੇ ਕੇਸ ਚੱਲਦੇ ਹੋਣ ਤੇ ਉਹਨੂੰ ਤੁਸੀਂ ਪੁਸ਼ਤਪਨਾਹੀ ਕਰ ਰਹੇ ਹੋ।
ਹੂੰ।
ਜੇ ਇਹ ਗੱਲ ਕੀਤੀ ਹੁੰਦੀ ਤੇ ਸ਼ਾਇਦ ਅਸੀਂ ਵੀ ਕਹਿੰਦੇ ਇਹਦੀ ਸਾਰਥਕਤਾ ਜਿਹੜੀ ਆ ਉਹ ਬਣਦੀ ਹੈ ਮੀਟਿੰਗ ਦੀ, ਨਹੀਂ ਤੇ ਜਿਹੜੀਆਂ ਦੋ ਗੱਲਾਂ ਕਰਨ ਡਏ ਉਹਦਾ ਤੇ ਕੋਈ ਤੁਕ ਬਣਦੀ ਨਹੀਂ।
ਹੂੰ।
ਅਕਾਲੀ ਦਲ ਵਾਲਿਓ, ਸੰਵਿਧਾਨ ਦੀ ਕਮੇਟੀ ਜਿਹੜੀ ਬਣਾਈ ਸੀ, ਸੰਵਿਧਾਨ ਕਮੇਟੀ ਬਣਾਈ ਗਈ ਜਿਹੜੀ ਸੀ, ਉਹਦੇ ਵਿੱਚ ਭਿੰਦਰ ਸਿੰਘ ਮਾਨ ਤੇ ਹੁਕਮ ਸਿੰਘ ਨੇ ਦਸਤਖਤ ਨਹੀਂ ਸੀ ਕੀਤੇ। ਦੋ ਮੈਂਬਰ ਸੀ ਸਾਡੇ ਪੰਜਾਬ ਸਿੱਖਾਂ ਦੇ, ਦਸਤਖਤ ਕਿਉਂ ਨਹੀਂ ਕੀਤੇ? ਉਹ ਕਹਿੰਦੇ ਜੀ ਇਹਦੇ ਵਿੱਚ ਘੱਟ ਗਿਣਤੀਆਂ ਵਾਸਤੇ ਹੈ ਕੀ, ਦੱਸ ਦਿਓ ਸਾਨੂੰ। ਘੱਟ ਗਿਣਤੀ ਨੂੰ ਕਿੱਥੇ ਅਧਿਕਾਰ ਦਿੱਤੇ ਆ ਤੁਸੀਂ? ਕਿੱਥੇ ਕੋਈ ਉਹਨਾਂ ਦੀ ਪ੍ਰੋਪਰ ਰਿਜ਼ਰਵੇਸ਼ਨ ਹੈਗੀ ਆ, ਵਿਖਾ ਦਿਓ ਕਿੱਥੇ ਆ। ਤੇ ਜੇ ਉਹਨਾਂ ਨੇ ਨਹੀਂ ਕੀਤੇ, ਅਸੀਂ ਬਾਬਾ ਸਾਹਿਬ ਦੀ ਇੱਜ਼ਤ ਕਰਦੇ ਹਾਂ। ਬਾਬਾ ਸਾਹਿਬ ਨੇ ਕਹਿ ਦਿੱਤਾ ਸੀ ਭਾਈ ਮੈਂ ਤੇ ਇੱਕ ਮੁਨਸ਼ੀ ਸੀਗਾ, ਇਹਨਾਂ ਨੇ ਜੋ ਕਿਹਾ ਇਹਨਾਂ ਦੀ ਭਾਵਨਾ ਮੁਤਾਬਕ ਲਿਖਤਾ, ਲੇਕਿਨ ਫੇਰ ਵੀ ਮੈਂ ਆਪਣੀ ਮੁਤਾਬਕ ਆਪਣੇ ਆਪਣੇ ਹਿਸਾਬ ਨਾਲ ਜਿੰਨਾ ਕੁਝ ਕਰ ਰਿਹਾ ਸੀ ਵੱਧ ਤੋਂ ਵੱਧ ਕਰ ਚੁੱਕਾ।
ਹੂੰ।
ਜੇ ਕਿਤੇ ਬੀਜੇਪੀ ਦੀ ਸਰਕਾਰ ਇੱਕ ਵਾਰੀ ਬਹੁਤ ਸੰਮਤੀ ਚਾਰ ਸੌ ਸੀਟਾਂ ਲੈ ਕੇ ਅਗਰੀ ਬਣ ਗਈ ਨਾ,
ਹੂੰ।
ਇਹ ਸੰਵਿਧਾਨ ਤੁਹਾਨੂੰ ਬੈਟਰੀ ਮਾਰੇ ਨਹੀਂ ਲੱਭਣਾ। ਉਹ ਆਪਣਾ ਸੰਵਿਧਾਨ ਮਨੂ ਸਿਮਰਤੀ ਨੂੰ ਮੰਨਦੇ। ਤੁਸੀਂ ਜਿਹੜਾ ਬੰਚ ਆਫ ਥਾਟ ਬੁੱਕ ਪੜ੍ਹ ਕੇ ਵੇਖ ਲਓ ਇਹਨਾਂ ਦੀ ਜੀ, ਗੋਲਵਾਕਰ ਨੇ ਲਿਖੀ, ਉਹਦੇ ਵਿੱਚ ਲਿਖਦਾ ਮਨੂ ਸਿਮਰਤੀ। ਮਨੂ ਸਿਮਰਤੀ ਇਹ ਕਹਿੰਦੀ ਹੈ ਵੀ ਜਿਹੜਾ ਵੀ ਕੋਈ ਦਲਿਤ ਆ ਉਹ ਆਪਣੀ ਨਾ ਤੇ ਬਾਣੀ ਪੜ੍ਹ ਸਕਦਾ ਤੇ ਨਾ ਬਾਣੀ ਸੁਣ ਸਕਦਾ, ਉਹਨੂੰ ਮੰਦਰ ਜਾਣ ਦਾ ਕੋਈ ਅਧਿਕਾਰ ਨਹੀਂ।
ਔਰਤਾਂ ਨੂੰ ਪੈਰ ਦੀ ਜੁੱਤੀ ਸਮਝਿਆ ਗਿਆ ਉਹਦੇ ਵਿੱਚ, ਔਰਤਾਂ ਗੁਲਾਮੀ ਦੇ ਤੌਰ ਤੇ ਰੱਖੀਆਂ ਜਾਣਗੀਆਂ। ਇਹਨਾਂ ਦੀ ਸੋਚ ਉੱਥੋਂ ਤੱਕ ਸੀਮਤ ਆ।
ਹੂੰ
ਅੱਜ ਤੇ ਚਲੋ ਦਬਦਬਾ ਬਣਿਆ ਹੋਇਆ ਇਹਨਾਂ ਦੇ ਉੱਤੇ ਤੇ ਸੰਵਿਧਾਨ ਦੀ ਗੱਲ ਕਰਦੇ ਆ ਮਾੜੀ ਮੋਟੀ ਤੇ ਠੀਕ ਆ, ਲੇਕਿਨ ਕੱਲ ਨੂੰ ਜੇ ਬਹੁ ਸੰਮਤੀ ਮਿਲ ਗਈ ਤੇ ਸੰਵਿਧਾਨ ਨੂੰ ਕਿਸੇ ਨਹੀਂ ਪੁੱਛਣਾ। ਡਾਕਟਰ ਡਾਕਟਰ ਅੰਬੇਦਕਰ ਨੇ ਵੀ ਕਿਹਾ ਸੀਗਾ,
ਹੂੰ
ਉਹਨੇ ਕਿਹਾ ਜੇ ਆਹ ਸੰਵਿਧਾਨ ਸਾੜਨ ਦੀ ਲੋੜ ਪਊਗੀ ਤੇ ਮੈਂ ਪਹਿਲੀ ਕਤਾਰ 'ਚ ਖੜਾ ਹੋਊਂਗਾ। ਕਿ ਮੇਰੀ ਭਾਵਨਾ ਮੁਤਾਬਕ ਜੋ ਮੈਂ ਚਾਹੁੰਦਾ ਸੀਗਾ, ਜੋ ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਸੰਵਿਧਾਨ ਦੇ ਮੁਤਾਬਕ, ਮੈਂ ਨਹੀਂ ਕਰ ਸਕਿਆ। ਇਸ ਕਰਕੇ ਅਕਾਲੀ ਦਲ ਆਪਣੀ ਇਸ ਜਿਹੜੀ ਆ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ। ਸੰਵਿਧਾਨ ਦੀ ਗੱਲ ਇਹ ਕੀ ਗੱਲ ਕਰਨਗੇ? ਵੇਖੋ, ਪੰਜਾਬ ਨੂੰ ਤੁਸੀਂ ਲਾਂਬੂ ਲਾਉਣ ਵਾਸਤੇ ਪੰਜਾਬ ਨੂੰ ਪੂਰਾ ਬੰਦ ਕਰ ਦਿੱਤਾ ਤੇ ਕੁਝ ਕਿਸਾਨਾਂ ਨੇ ਇਹਦਾ ਬੇੜਾ ਗਰਕ ਕਰਤਾ ਤੇ ਕੁਝ ਰਹਿੰਦਾ ਖੁੰਦਾ ਆ ਤੁਸੀਂ ਬੰਦ ਕਰਕੇ ਕਰ ਰਹੇ ਹੋ। ਕੀ ਕਿਹਾ ਸੀ ਅਮਿਤ ਸ਼ਾਹ ਨੇ? ਉਹਨੇ ਇਹ ਗੱਲ ਕਹੀ ਸੀ ਵੀ ਜਿੰਨਾ ਤੂੰ ਅੰਬੇਦਕਰ ਅੰਬੇਦਕਰ ਜਪਣ ਡਿਆ ਨਾ, ਜੇ ਕਿਤੇ ਰੱਬ ਦਾ ਨਾਂ ਜਪੇ ਨਾ ਤੇਰਾ ਉਧਾਰ ਹੋ ਜਾਣਾ ਸੀ।
ਬਿਲਕੁਲ, ਲੋਕ ਸਭਾ 'ਚ
ਕਿੰਨੀ ਵਿਰੋਧਤਾ ਹੋਈ ਸੀ। ਅੱਜ ਮੁੱਦਾ ਕਿੱਥੇ ਆ? ਆ ਜਿਹੜੇ ਬੰਦ ਕਰਾਉਣ ਦੇ ਤੇ ਮੁਜ਼ਾਹਰੇ ਕਰਨ ਦੇ, ਕੀ ਉਹ ਮੁੱਦਾ ਚੁੱਕਿਆ ਇਹਨਾਂ ਨੇ? ਜੇ ਇਹ ਮੁੱਦਾ ਚੁੱਕਿਆ ਤੇ ਉਹ ਮੁੱਦਾ ਵੀ ਚੁੱਕਿਆ ਜਾਣਾ ਚਾਹੀਦਾ ਸੀਗਾ।
ਬਿਲਕੁਲ ਠੀਕ ਗੱਲ ਹੈ।
ਉਸ ਮੁੱਦੇ ਤੇ ਕਿਸੇ ਵੀ ਨਹੀਂ ਗੱਲ ਕੀਤੀ, ਨਾ ਅਕਾਲੀਆਂ ਕੀਤੀ, ਨਾ ਕਾਂਗਰਸ ਕੀਤੀ, ਨਾ ਕਿਸੇ ਹੋਰ ਨੇ ਕੀਤੀ ਹੈ। ਇਸ ਕਰਕੇ ਕੱਲ ਦੀ ਮੀਟਿੰਗ ਦੇਖਦੇ ਹਾਂ ਇਹ ਕੀ ਕਰਦੇ ਤੇ ਕਿਵੇਂ ਕਰਦੇ ਆ। ਜੋ ਮੇਰੀ ਇਨਫੋਰਮੇਸ਼ਨ ਸੀ ਜਾਂ ਮੇਰੀ ਆਪਣੀ ਸੋਚ ਸੀ ਜਾਂ ਮੇਰਾ ਆਪਣਾ ਅੰਦਾਜ਼ਾ ਸੀ, ਕਿਆਫਾ ਸੀ, ਮੈਂ ਤੁਹਾਨੂੰ ਦੱਸ ਦਿੱਤਾ ਵੀ ਇਹ ਕੁਝ ਉੱਥੇ ਹੋਣ ਵਾਲਾ ਮੀਟਿੰਗ ਦੇ ਵਿੱਚ, ਹੋਰ ਕੁਝ ਹੋਣ ਦੀ ਆਸ ਨਹੀਂ। ਕਿਹਾ ਜਾਊਗਾ ਅਸੀਂ ਤੀਹ ਲੱਖ ਮੈਂਬਰਸ਼ਿਪ ਕਰ ਲਈ ਹੈ ਜੀ, ਕਹਿਣ ਤੱਕ ਤੇ ਕੋਈ ਬਿੱਲ ਆਉਂਦਾ, ਜੋ ਮਰਜ਼ੀ ਕਹਿ ਦਿਓ ਤੁਸੀਂ, ਲੇਕਿਨ ਇਹ ਤੀਹ ਲੱਖ ਵੋਟਾਂ 'ਚ ਚੇਂਜ ਹੁੰਦੀ ਕਿ ਨਹੀਂ ਹੁੰਦੀ ਇਹ ਨਹੀਂ ਪਤਾ।
ਭੱਟੀ ਸਾਹਿਬ, ਜਥੇਦਾਰ ਅਕਾਲ ਤਖਤ ਸਾਬਕਾ ਜਿਹੜੇ ਰਣਜੀਤ ਸਿੰਘ ਆ, ਉਹ ਵੀ ਇਹੋ ਗੱਲ ਕਹਿ ਰਹੇ, ਕਹਿੰਦੇ ਵੀ ਸਾਡਾ ਸਾਥ ਦਿਓ, ਪਿੰਡਾਂ ਦੇ ਵਿੱਚ ਕਹਿੰਦੇ ਸਾਡੇ ਮਾੜੇ ਮੋਟੇ ਬੂਥ ਬਣਵਾਓ, ਵੋਟਾਂ ਪਾਓ।
ਵੇਖੋ, ਮੈਂ ਮੈਂ ਉਹਨਾਂ ਨੇ ਇੱਕ ਗੱਲ ਤੋਂ ਥੋੜਾ ਜਿਹਾ ਡਿਫਰ ਕਰਦਾ ਜੀ।
ਜੀ।
ਜੇ ਕਿਤੇ ਇਹਨਾਂ ਸ਼੍ਰੋਮਣੀ ਕਮੇਟੀ ਦੇ ਉੱਤੇ ਆਪਣਾ ਦਬਦਬਾ ਬਣਾਉਣਾ ਤੇ ਜਿੰਨੇ ਸਪਲੈਂਟਰ ਅਕਾਲੀ ਦਲ ਉਹਨਾਂ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪਊ। ਇਸੇ ਕਰਕੇ ਜਿਹੜੇ ਬਾਗੀ ਨੇ ਉਹਨਾਂ ਦੀ ਮਜਬੂਰੀ ਬਣ ਗਈ ਆਪਣਾ ਇੱਕ ਵੱਖਰਾ ਅਕਾਲੀ ਦਲ ਬਣਾਉਣ ਦੀ। ਕੱਲ ਕੱਲ ਮੇਰੀ ਕਿਸੇ ਨਾਲ ਗੱਲ ਹੋਣੀ ਸੀ ਉਹਨਾਂ ਦੇ ਮੈਂਬਰ ਨਾਲ, ਉਹ ਕਹਿੰਦਾ ਮੈਂ ਮੀਟਿੰਗ 'ਚ ਮੈਂ ਇਹੋ ਗੱਲ ਕਹੀ ਸੀ ਵੀ ਜੇ ਤੁਸੀਂ ਕੱਲ ਨੂੰ ਕਿਸੇ ਨਾਲ ਅਲਾਇੰਸ ਕਰਦੇ ਹੋ ਤੇ ਕਿਹੜੇ ਬੈਨਰ ਥੱਲੇ ਕਰੋਗੇ? ਉਹਦੇ ਵਾਸਤੇ ਤੁਹਾਨੂੰ ਕੋਈ ਆਪਣਾ ਬੈਨਰ ਚਾਹੀਦਾ ਤੇ ਉਹ ਬੈਨਰ ਅਕਾਲੀ ਦਲ ਤੋਂ ਹੋਵੇ।
ਇਸ ਕਰਕੇ ਇੱਕੀ ਤਰੀਕ ਨੂੰ ਪੰਥਕ ਇਕੱਠ, ਇੱਕੀ ਫਰਵਰੀ ਨੂੰ ਅਨੰਦਪੁਰ ਸਾਹਿਬ ਵਿਖੇ ਪੰਥਕ ਇਕੱਠ ਕੀਤਾ ਜਾਊਗਾ ਤੇ ਉੱਥੇ ਪ੍ਰਵਾਨਗੀ ਲਈ ਜਾਊਗੀ ਸੰਗਤ ਕੋਲੋਂ ਅਸੀਂ ਅਕਾਲੀ ਦਲ ਬਣਾ ਰਹੇ ਹਾਂ ਜੀ।
ਹੂੰ
ਤੇ ਵਿਸਾਖੀ ਦੇ ਤਿਉਹਾਰ ਦੇ ਉੱਤੇ, ਵਿਸਾਖੀ ਦੇ ਮੇਲੇ ਦੇ ਉੱਤੇ ਫਿਰ ਉਹਨੂੰ ਪ੍ਰਵਾਨਗੀ ਦੇ ਕੇ ਤੇ ਉਦੋਂ ਪ੍ਰਕਿਰਿਆ ਸ਼ੁਰੂ ਕੀਤੀ ਜਾਊਗੀ, ਭਰਤੀ ਸ਼ੁਰੂ ਕੀਤੀ ਜਾਊਗੀ ਉਹਦੀ ਵੀ, ਜੋ ਹੁਣ ਤੱਕ ਸਾਹਮਣੇ ਆਇਆ ਵਾ। ਲੇਕਿਨ ਬੜੇ ਅਫਸੋਸ ਦੀ ਗੱਲ ਤੇ ਚਰਨਜੀਤ ਸਿੰਘ ਬਰਾੜ ਕਹਿੰਦੇ ਨਹੀਂ ਨਹੀਂ ਨਹੀਂ, ਨਵਾਂ ਅਕਾਲੀ ਦਲ ਨਹੀਂ ਬਣਾਉਣਾ, ਅਸੀਂ ਇਸੇ ਦੇ ਕੰਮ ਚਲਾਵਾਂਗੇ। ਤੇ ਮੈਂ ਕੱਲ੍ਹ ਵੀ ਕਿਹਾ, ਮੈਂ ਫਿਰ ਕਹਿੰਦਾ, ਬਰਾੜ ਸਾਹਿਬ ਸਾਰਾ ਪਿੰਡ ਮਰ ਜੇ ਤੁਸੀਂ ਨੰਬਰਦਾਰ ਨਹੀਂ ਬਣ ਸਕਦੇ, ਸਾਰੇ ਵਾਪਸ ਚੱਲ ਜਾਣ, ਤੁਹਾਨੂੰ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ 'ਚ ਵਾਪਸ ਨਹੀਂ ਲੈਣਾ।
ਹੂੰ
ਉੱਦਾਂ ਕਹੋ ਜੀ ਮੈਂ ਅਕਾਲੀ ਅਕਾਲੀ ਜਿਸ ਕੇ ਕਹੀ ਜਾਓ ਤੁਸੀਂ, ਤੇ ਜਿਹੜੀ ਗੱਲ ਤੁਸੀਂ ਆਪਣੀ ਮਰਜ਼ੀ ਨਾਲ ਕਰਦੇ ਹੋ। ਮੈਨੂੰ ਕੱਲ੍ਹ ਕਹਿ ਰਿਹਾ ਸੀ, ਇਹਨਾਂ ਦਾ ਮੈਂਬਰ ਕਹਿ ਰਿਹਾ ਸੀ, ਇਹਨਾਂ ਮੀਟਿੰਗ ਜਦੋਂ ਆਉਂਦਾ ਨਾ ਤੇ ਪਹਿਲਾਂ ਲੈ ਆਉਂਦਾ ਜੀ ਮੈਂ ਤਾਂ ਵੇਖੋ ਜੀ ਆਹ ਲੈ ਕੇ ਆ ਜੀ, ਮੈਂ ਤੇ ਆਹ ਬਣਾਉਂਗਾ ਜੀ, ਮੈਂ ਜੇ ਕਰੂੰਗਾ ਉਹ ਕਰੂੰਗਾ। ਇਸ ਕਰਕੇ ਮੈਂ ਉਹਨਾਂ ਨਾਲ ਸਹਿਮਤ ਨਹੀਂ। ਇਹ ਆਪਣੀਆਂ ਮੰਨੀਆਂ ਮੰਨੀਆਂ ਬਹੁਤੀਆਂ ਕਰਦਾ। ਤੇ ਪਹਿਲੇ ਪ੍ਰੇਮ ਭਾਜੀ ਸਾਨੂੰ ਆਪਣੀ ਗੱਲ ਕਰ ਲੈਂਦੇ ਹੋ, ਬਾਅਦ 'ਚ ਤੁਸੀਂ ਆਪਣਾ ਏਜੰਡਾ ਰੱਖ ਲਿਓ, ਰੱਖਣਾ ਹੋਊਗਾ ਤੁਸੀਂ ਜੀ।
ਤੇ ਭੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਗੱਲ ਕਰ ਲਈ, ਅੱਜ ਤੀਹ ਜਨਵਰੀ ਆ, ਅੱਜ ਮਹੀਨਾ ਪੂਰਾ ਹੋ ਗਿਆ ਉਸ ਜਾਂਚ ਕਮੇਟੀ ਦੀ ਰਿਪੋਰਟ ਆਉਣੀ ਸੀਗੀ ਜਿਨ੍ਹਾਂ ਨੇ ਜਾਂਚ ਕਰਨੀ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਉਹ ਸਤਾਰਾਂ ਸਾਲ ਪੁਰਾਣੇ ਮਾਮਲੇ 'ਚ ਦੋਸ਼ੀ ਹੈਗੇ ਵੀ ਆ। ਹਾਲਾਂਕਿ ਜਥੇਦਾਰ ਸਾਹਿਬ ਨੇ ਇੰਨੀ ਗੱਲ ਕਹਿ ਦਿੱਤੀ ਸੀਗੀ ਵੀ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਸ ਪਰਿਵਾਰ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਵੀ ਹੈ ਨਹੀਂ। ਤੇ ਹੁਣ ਅੱਜ ਉਹ ਜਿਹੜਾ ਸਮਾਂ ਮਨਿਆਦ ਮੁੱਕ ਗਈ ਹੈ, ਪਰ ਕੋਈ ਫੈਸਲਾ ਨਹੀਂ ਆਇਆ। ਤੇ ਉਧਰੋਂ ਦੂਜੇ ਪਾਸੇ sgpc ਨੇ ਕੋਈ ਕਮੇਟੀ ਦੀ ਮੀਟਿੰਗ ਸੱਦੀ ਵੀ ਨਹੀਂ, ਵੱਡੀ ਗੱਲ ਇਹ।
ਵੇਖੋ, ਪਹਿਲੀ ਗੱਲ ਤੇ ਆ ਵੀ ਉਸ ਕਮੇਟੀ ਦੀ ਮਿਆਦ ਵਧਾਉਣ ਵਾਸਤੇ ਇਹਨਾਂ ਨੂੰ ਐਗਜ਼ੈਕਟਿਵ ਤੋਂ ਪ੍ਰਵਾਨਗੀ ਲੈਣੀ ਪੈਣੀ ਸੀ। ਜੇ ਐਗਜ਼ੈਕਟਿਵ ਦੀ ਮੀਟਿੰਗ ਨਹੀਂ ਸੱਦੀ ਤੇ ਫਿਰ ਪ੍ਰਵਾਨਗੀ ਕਿਵੇਂ ਦਿੱਤੀ ਜਾਊਗੀ ਉਹਨੂੰ?
ਹੂੰ
ਹਾਂ, ਇਹ ਪੋਸੀਬਿਲਿਟੀ ਆ ਵੀ ਇਹ ਬੈਕ ਡੇਟ 'ਚ ਕਹਿ ਦੇਣਗੇ ਵੀ ਸਾਨੂੰ ਉਹਨਾਂ ਦੀ ਆਹ ਰਿਪੋਰਟ ਬਣ ਕੇ ਆ ਗਈ ਆ, ਇਹ ਰਿਪੋਰਟ ਸਾਨੂੰ ਇਹਦੇ ਬਿਹਾਫ ਤੇ ਫੈਸਲਾ ਲੈ ਰਹੇ ਅਸੀਂ। ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰੀ ਕੀ ਤਖਤ ਤੇ ਜਾਣਗੇ? ਮੇਰੇ ਖਿਆਲ ਬਿਲਕੁਲ ਨਹੀਂ ਜਾਣਗੇ। ਉਹਨਾਂ ਨੇ ਇੱਕ ਐਲਾਨ ਕੀਤਾ ਵਾ ਵੀ ਮੈਂ ਧਰਮ ਪ੍ਰਚਾਰ ਵਾਸਤੇ ਪਿੰਡਾਂ 'ਚ ਜਾਊਂਗਾ, ਮੈਂ ਲੋਕਾਂ 'ਚ ਜਾਊਂਗਾ, ਮੈਂ ਧਰਮ ਦਾ ਕਾਰਜ ਆਪਣਾ ਜਾਰੀ ਰੱਖੂੰਗਾ।
ਹੂੰ
ਤੇ ਮੇਰਾ ਕਹਿਣ ਤੋਂ ਭਾਵ ਤੇ ਧਰਮ ਦੇ ਨਾਲ ਨਾਲ ਫਿਰ ਰਾਜਨੀਤੀ ਉੱਥੇ ਪੂਰੀ ਹੋਊਗੀ।
ਹੂੰ
ਉੱਥੇ ਹਰ ਸਟੇਜ ਤੇ ਬਾਦਲ ਦਲ ਦੇ ਚੰਗੀ ਤਰ੍ਹਾਂ ਪੋਤੜੇ ਫੁੱਲੇ ਜਾਇਆ ਕਰਨਗੇ।
ਹਰ ਸਟੇਜ ਤੋਂ ਨਵੀਂ ਕੋਈ ਨਾ ਕੋਈ ਗੱਲ ਜਿਹੜੀ ਉਹ ਲੋਕਾਂ ਨਾਲ ਸਾਂਝੀ ਕੀਤੀ ਜਾਊਗੀ। ਜੇ ਇਹ ਗੱਲ ਹੁੰਦੀ ਤੇ ਨੁਕਸਾਨ ਕਿਹਦਾ ਵਾ? ਸੁਖਬੀਰ ਸਿੰਘ ਬਾਦਲ ਤੇ ਬਾਦਲ ਅਕਾਲੀ ਦਲ ਦਾ। ਕੱਲ ਮੈਨੂੰ ਇੱਕ ਫੋਨ ਆਉਂਦਾ ਵੀ ਸੁਖਬੀਰ ਸਿੰਘ ਬਾਦਲ ਤੇ ਖੁਸ਼ ਹੀ ਬਹੁਤ ਆ, ਕਹਿੰਦਾ ਆਪਣਾ ਜਿਹੜਾ ਵਾ ਬੜਾ ਕੰਮ ਸੂਤਰ ਆ ਗਿਆ, ਆਪਾਂ ਪਹਿਲੀ ਨੂੰ ਪ੍ਰਧਾਨ ਬਣ ਜਾਣਾ, ਆਪਣੀ ਵੇਖੋ ਸਾਰੇ ਇੱਕ ਵਧੀਆ ਚੱਲਣ ਡਿਆ, ਭਰਤੀ ਚੱਲਣ ਡਈ ਵਧੀਆ, ਆਪਣੀ ਕਲਚਰ ਸਰੀ ਦਾ, ਆਪਾਂ ਕੀ ਲੈਣਾ ਕਿਸੇ ਤੋਂ। ਮੈਂ ਕਿਹਾ ਨਹੀਂ, ਇਹ ਸਿਰਫ ਵਿਖਾਵੀ ਖੁਸ਼ੀ ਹੈ। ਜੇ ਅੰਦਰੋਂ ਦਿਲ ਖੋਲ ਕੇ ਵਿਖਾਵੇ ਨਾ ਆਪਣਾ ਤੇ ਫਿਰ ਪਤਾ ਲੱਗੇ ਵੀ ਕਿੰਨਾ ਕੁ ਦੁਖੀ ਹੋ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਇਹ ਰੰਜਿਸ਼ ਨਹੀਂ ਵੀ ਤੁਸੀਂ ਸਾਨੂੰ ਤਨਖਾਹ ਲਾਈ ਆ, ਉਹਨਾਂ ਨਾਲ ਰੰਜਿਸ਼ ਇਹ ਆ ਵੀ ਮੇਰੇ ਬਾਪ ਦੀ ਪੰਜਾਹ ਸਾਲ ਦੀ ਕਮਾਈ ਤੁਸੀਂ ਮਿੱਟੀ ਕਰ ਦਿੱਤੀ। ਜਿਹੜਾ ਫਖਰੇ ਕੌਮ ਤੇ ਜਿਹੜਾ ਪੰਥ ਰਤਨ ਖੋਇਆ ਉਹ ਉਹ ਵਾਪਸ ਲੈਣ ਦੀ ਪੂਰੀ ਕੋਸ਼ਿਸ਼ ਕਰਨਗੇ। ਤੇ ਮੈਂ ਇਹ ਵੀ ਕਹਿ ਦਿਆਂ, ਉਹ ਵਾਪਸ ਮਿਲੇ ਜਾਂ ਨਾ ਮਿਲੇ, ਹੁਣ ਉਸ ਅਵਾਰਡ ਦੀ ਕੋਈ ਸਾਰਥਕਤਾ ਨਹੀਂ ਰਹਿ ਗਈ।
ਹੂੰ
ਇਤਿਹਾਸ ਬੜਾ ਡਾਢਾ ਹੁੰਦਾ, ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ। ਅਤੀਤ ਨੂੰ ਯਾਦ ਜ਼ਰੂਰ ਰੱਖੋ, ਲੇਕਿਨ ਫਾਇਦਾ ਵਰਤਮਾਨ ਦਾ ਉਠਾਓ। ਜਿਹੜੀਆਂ ਗੱਲਾਂ ਅਸੀਂ ਪੁਰਾਣੀਆਂ ਕਰਦੇ, ਸਾਡੇ ਯੋਧੇ ਨੇ ਆਹ ਕੀਤਾ, ਜੇ ਕੀਤਾ, ਉਦੋਂ ਭਾਈ ਮੁੱਠ ਭੇੜ ਦੀ ਲੜਾਈ ਸੀਗੀ, ਅੱਜ ਦਿਮਾਗ ਦੀ ਲੜਾਈ ਹੈ। ਸਿੱਖਾਂ ਨੂੰ ਵੀ ਇਹ ਗੱਲ ਕਹੂੰਗਾ ਵੀ ਹੁਣ ਤੁਸੀਂ ਇਹ ਸਾਲਟਾਂ ਸੂਟਾਂ ਦੀ ਗੱਲ ਨਾ ਕਰੋ, ਦਿਮਾਗ ਨਾਲ ਲੜਾਈ ਲੜਨੀ ਹੈ। ਸਿੱਧੀ ਲੜਾਈ ਤੁਸੀਂ ਕਾਮਯਾਬ ਨਹੀਂ ਹੋ ਸਕਦੇ ਕਿਸੇ ਕਿਸਮ ਦੇ ਵਿੱਚ ਵੀ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਸੇ ਕਰਕੇ ਜ਼ਿਆਦਾ ਹੋਏ ਨੇ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਨਾ ਹੁੰਦਾ ਤੇ ਇਹ ਅਵਾਰਡ ਵੀ ਖੋਇਆ ਜਾਂਦਾ ਤੇ ਸਾਨੂੰ ਇਹੋ ਜਿਹੀ ਤਨਖਾਹ ਵੀ ਨਾ ਲੱਗਦੀ। ਕਿਉਂ? ਗਿਆਨੀ ਹਰਪ੍ਰੀਤ ਤੇ ਗਿਆਨੀ ਸੁਲਤਾਨ ਸਿੰਘ ਜਾ ਕੇ ਬਾਬਾ ਗੁਰਸੇਵਕ ਸਿੰਘ ਕੋਲੇ ਜਾ ਕੇ ਗੋਡੇ ਟੇਕ ਆਏ, ਉਹ ਕਹਿ ਆਏ ਉਹਨਾਂ ਨੂੰ
ਹੂੰ
ਕਿ ਸਾਡੀ ਮਜਬੂਰੀ ਸੀ, ਸਾਨੂੰ ਤੇ ਮਜਬੂਰ ਕੀਤਾ ਗਿਆਨੀ ਹਰਪ੍ਰੀਤ ਸਿੰਘ ਨੇ, ਅਸੀਂ ਤੇ ਕੁਝ ਵੀ ਕਰਨ ਲਈ ਤਿਆਰ ਨਹੀਂ ਸੀ। ਹੁਣ ਵੇਖੋ ਪੰਦਰਾਂ ਦਿਨ ਤੇ ਤੁਸੀਂ ਬਾਹਰ ਚਲੇ ਗਏ ਹੋ ਚੁੱਪ ਚਪੀਤੇ ਉੱਥੋਂ ਉੱਠ ਕੇ, ਕੀ ਤੁਸੀਂ ਆਪਣੀ ਜਗ੍ਹਾ ਤੇ ਕਿਸੇ ਨੂੰ ਆਪਣੀ ਜ਼ਿੰਮੇਵਾਰੀ ਸੌਂਪ ਕੇ ਗਏ ਹੋ? ਨਹੀਂ ਸੌਂਪ ਕੇ ਗਏ। ਚਾਹੀਦਾ ਇਹ ਸੀ ਵੀ ਪੰਦਰਾਂ ਦਿਨ ਮੈਂ ਬਾਹਰ ਜਾ ਰਿਹਾ ਤੇ ਪੰਦਰਾਂ ਦਿਨ ਤੱਕ ਅਕਾਲ ਤਖਤ ਦਾ ਹੈੱਡ ਗ੍ਰੰਥੀ ਜਾਂ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਮੇਰੀ ਜਗ੍ਹਾ ਕੰਮ ਕਰੇਗਾ। ਕਿਸੇ ਨੇ ਸੌਂਪੀ, ਕੋਈ ਜ਼ਿੰਮੇਵਾਰੀ ਸੌਂਪੀ ਨਹੀਂ ਗਈ। ਇਹ ਵੀ ਤੇ ਗੈਰ ਜ਼ਿੰਮੇਵਾਰ ਦਾ ਕੰਮ ਹੈ ਨਾ।
ਹੂੰ
ਤੁਸੀਂ ਚੁੱਪ ਚਪੀਤੇ ਉੱਠ ਕੇ ਚਲੇ ਗਏ ਹੋ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਨੇ ਲਗਭਗ ਗੋਡੇ ਟੇਕਤੇ ਨੇ।
ਹਾਂ, ਜਿੱਦਣ ਕਿਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਫਰਵਰੀ ਦੇ ਪਹਿਲੇ ਹਫ਼ਤੇ ਜਾਂ ਦੂਸਰੇ ਹਫ਼ਤੇ, ਪਹਿਲੀ ਗੱਲ ਤੇ ਪਹਿਲੇ ਹਫ਼ਤੇ ਹੀ ਇੱਕ ਮੀਟਿੰਗ ਰੱਖੀ ਜਾਊਗੀ, ਉਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਦੀ ਛੁੱਟੀ ਕੀਤੀ ਜਾਊਗੀ। ਜੇ ਛੁੱਟੀ ਕੀਤੀ ਜਾਂਦੀ ਹੈ, ਇਹ ਵੇਖਣਾ ਹੋਊਗਾ ਗਿਆਨੀ ਰਘਬੀਰ ਸਿੰਘ ਆਪਣੇ ਕਹੇ ਹੋਏ ਲਫ਼ਜ਼ਾਂ ਤੇ ਖਰੇ ਉਤਰਦੇ ਨੇ।
ਹੂੰ
ਜਿਹੜਾ ਉਹਨਾਂ ਕਿਹਾ ਵੀ ਜੇ ਇਹਦੀ ਛੁੱਟੀ ਕੀਤੀ ਤੇ ਫਿਰ ਅਸਤੀਫਾ ਮੈਂ ਵੀ ਦੇਵਾਂਗਾ। ਪਹਿਲਾਂ ਇਹਨਾਂ ਕਿਹਾ ਸੀ ਸਾਰੇ ਦੇਵਾਂਗੇ, ਮੁੜ ਕੇ ਫਿਰ ਕਿਹਾ ਜੀ ਫਿਰ ਮੈਂ ਵੀ ਅਸਤੀਫਾ ਦੇਵਾਂਗਾ। ਇਹ ਹੁਣ ਵੇਖਣਾ ਵਾ ਕਿੰਨੀਆਂ ਕਿ ਇਹਨਾਂ ਦੀਆਂ ਲੱਤਾਂ ਭਾਰ ਚੁੱਕਦੀਆਂ ਕਿ ਨਹੀਂ ਚੁੱਕਦੀਆਂ, ਕਿ ਇਹਨਾਂ ਗੋਡੇ ਟੇਕਤੇ ਨੇ। ਇਸ ਕਰਕੇ ਜਿਹੜੇ ਅਗਲੇ ਦਿਨ ਨੇ ਬਹੁਤ ਕਰੂਸ਼ਲ ਚੱਲਦੇ ਨੇ ਇਸ ਵੇਲੇ। ਗਿਆਨੀ ਹਰਪ੍ਰੀਤ ਸਿੰਘ ਕੋਲੇ ਕਿਸੇ ਗੱਲ ਦਾ, ਗਿਆਨੀ ਰਘਬੀਰ ਸਿੰਘ ਕੋਲੇ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ। ਭਾਈ ਬਲਬੀਰ ਸਿੰਘ ਦੱਸਣ ਦੇ ਸੀ ਅਰਦਾਸੀ ਨੇ ਬਕਾਇਦਾ ਤੌਰ ਤੇ, ਉਹ ਦਰਬਾਰ ਸਾਹਿਬ ਦੇ ਵਿੱਚ ਅਰਦਾਸੀ ਵੀ ਰਹੇ ਨੇ, ਫਰਾਂਸ ਵੀ ਰਹੇ ਨੇ। ਬਰੀ ਬਲਬੀਰ ਸਿੰਘ ਕਿਹੜਾ ਬਲਬੀਰ ਸਿੰਘ ਸੀ ਇਹ ਵੀ ਦੱਸ ਦਿਆਂ ਮੈਂ। ਭਾਈ ਬਲਬੀਰ ਸਿੰਘ ਉਹ ਬਲਬੀਰ ਸਿੰਘ ਜੀ ਜਿਹਨੇ ਬਾਦਲ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸਰੋਪਾ ਦੇਣ ਤੋਂ ਇਨਕਾਰ ਕਰਤਾ ਸੀ ਤੇ ਕਿਹਾ ਕੀ ਸੀਗਾ, ਇਹ ਲੋਕ ਬਰਗਾੜੀ, ਬਹਿਬਲ ਕਲਾਂ ਤੇ ਕੋਟ ਕਪੂਰਾ ਦੇ ਦੋਸ਼ੀ ਆ ਤੇ ਦੋਸ਼ੀਆਂ ਨੂੰ ਤੇ ਸਨਮਾਨਿਤ ਨਹੀਂ ਕੀਤਾ ਜਾਂਦਾ, ਉਹਨਾਂ ਨਾਲ ਮੱਸੇ ਰੰਗਣ ਵਾਲਾ ਵਿਵਹਾਰ ਕੀਤਾ ਜਾਂਦਾ। ਹੁਣ ਵੇਖੋ ਉਹਨਾਂ ਨੇ ਇੰਨੀ ਗੱਲ ਕਹਿਤੀ, ਇਹਨਾਂ ਨੇ ਪਹਿਲਾਂ ਉਹਨਾਂ ਦਾ ਤਬਾਦਲਾ ਕੀਤਾ, ਫਿਰ ਸਸਪੈਂਡ ਕੀਤਾ, ਕੋਈ ਗੱਲ ਨਹੀਂ ਜੋ ਕਰਨਾ ਕਰ ਲਓ ਤੁਸੀਂ। ਉਹ ਕਹਿੰਦੇ ਗਿਆਨੀ ਰਘਬੀਰ ਸਿੰਘ ਨੂੰ ਬੜੀ ਚੰਗੀ ਤਰ੍ਹਾਂ ਬਹੁਤ ਨੇੜਿਓਂ ਵੇਖਿਆ, ਉਹਦੀਆਂ ਵਾਕਈ ਲੱਤਾਂ ਭਾਰ ਨਹੀਂ ਚੁੱਕਦੀਆਂ। ਜਿੰਨਾ ਕੁਛ ਕਰ ਲਿਆ, ਚਲੋ ਗਿਆਨੀ ਹਰਪ੍ਰੀਤ ਸਿੰਘ ਨਾਲ ਹੈਗੇ ਸੀ ਉਹਨਾਂ ਦੇ, ਤੇ ਇੰਨਾ ਕੁ ਕੁਛ ਹੋ ਗਿਆ, ਹੁਣ ਗਾਂਹ ਕੁਛ ਵੀ ਨਹੀਂ ਹੋਣ ਵਾਲਾ। ਹੁਣ ਇਹ ਆਪਣੀ ਖੱਲ ਬਚਾਉਣਗੇ, ਗਿਆਨੀ ਸੁਲਤਾਨ ਸਿੰਘ ਬਚਾਏਗਾ ਤੇ ਗਿਆਨੀ ਰਘਬੀਰ ਸਿੰਘ ਬਚਾਏਗਾ। ਇਸੇ ਕਰਕੇ ਕਹਿ ਗਿਆ, ਖੁੱਲੀ ਛੁੱਟੀ ਦੇ ਗਿਆ,
ਹੂੰ
ਸੱਤ ਮੈਂਬਰੀ ਕਮੇਟੀ ਨੂੰ ਐਕਸਪੈਂਡ ਕਰਨਾ ਤੇ ਜਿੰਨਾ ਮਰਜ਼ੀ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਭੱਟ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਚੰਡੀਗੜ੍ਹ ਦੇ ਵਿੱਚ ਮੇਅਰ ਚੋਣ ਹੋਈ ਆ, ਉੱਥੇ ਵੀ ਭਾਈਵਾਲਾਂ ਦੀਆਂ ਲੱਤਾਂ ਨੇ ਭਾਰ ਨਹੀਂ ਚੱਕਿਆ ਤੇ ਵੋਟਾਂ ਇੱਧਰ ਉੱਧਰ ਪੈ ਗਈਆਂ ਜੀ।
ਵੇਖੋ ਜਿਹੜੀ ਭਾਜਪਾ ਨਾ ਉਹ ਬੜੀ ਤਿਆਰੀ ਨਾਲ ਕੰਮ ਕਰਦੀ ਹੈ। ਛੱਤੀ ਵੋਟਾਂ ਨੇ ਉੱਥੇ ਵੀਡੀਓਗ੍ਰਾਫੀ ਟੋਟਲ ਹੋਈ ਹੈ, ਉੱਨੀ ਵੋਟਾਂ ਭਾਜਪਾ ਦੀ ਜਿਹੜੀ ਬੀਬੀ ਪ੍ਰੇਮਲਤਾ ਸੀ, ਜਿਹੜੀ ਭਾਜਪਾ ਦੇ ਭਾਜਪਾ ਦੇ ਹੈਗੇ ਨੇ ਮੇਅਰ
ਹਰਪ੍ਰੀਤ ਕੌਰ,
ਹਰ ਹਰਪ੍ਰੀਤ ਕੌਰ ਜੀ ਬੀਬੀ ਆ, ਹਰਪ੍ਰੀਤ ਕੌਰ ਬਬਲਾ,
ਹੂੰ।
ਉਹਨਾਂ ਨੂੰ ਵੋਟਾਂ ਮਿਲੀਆਂ ਨੇ ਤੇ ਸਤਾਰਾਂ ਵੋਟਾਂ ਪ੍ਰੇਮ ਲਤਾ ਜਿਹੜੀ aam aadmi party ਦੀ ਉਮੀਦਵਾਰ ਸੀ ਉਹਨੂੰ ਮਿਲੀਆਂ ਨੇ। aam aadmi party ਨੂੰ ਇਹ ਕਦਾਚਿਤ ਆਸ ਨਹੀਂ ਸੀ ਵੀ ਵੇਖੋ ਸਾਡਾ ਇਹ ਅਸਰ ਹੋਊਗਾ, ਲੇਕਿਨ ਜਿਹੜੀ ਸੀਨੀਅਰ ਡਿਪਟੀ ਮੇਅਰ ਜਿੱਥੇ ਜਸਬੀਰ ਸਿੰਘ ਬੰਟੀ, ਇੱਕ ਬੀਬੀ ਸ਼ਾਇਦ ਮੇਰੇ ਖਿਆਲ ਤਰਨ ਮਹਿਤਾ ਹੈਗੀ ਆ,
ਤਰੁਣਾ ਮਹਿਤਾ ਡਿਪਟੀ ਮੇਅਰ,
ਤਰੁਣਾ ਮਹਿਤਾ, ਇਹ ਦੋਨੋਂ ਹੀ ਜਿਹੜੀਆਂ ਉਹ ਕਾਂਗਰਸ ਦੇ ਨੇ।
ਬਿਲਕੁਲ, ਤੇ ਵੋਟਾਂ ਉਹੀ ਆ ਪੱਟੀ ਸਾਹਿਬ, ਉੱਨੀ ਤੇ ਸਤਾਰਾਂ, ਉੱਨੀ ਤੇ ਸਤਾਰਾਂ।
ਤੇ ਮੈਂ ਜਿਹੜੀ ਗੱਲ ਕਹਿ ਦਿਆਂ ਵੀ ਇਹਦਾ ਮਤਲਬ ਇਹ ਆ ਵੀ ਬੀਜੇਪੀ ਨੇ ਤੇ ਕਾਂਗਰਸ ਦੇ ਅੰਦਰ ਖਾਤੇ ਅਲਾਇੰਸ ਕਰਕੇ ਤੇ ਭਾਜਪਾ ਨੂੰ ਆਪ ਨੂੰ ਠਿੱਬੀ ਮਾਰੀ। ਆਪ ਨੂੰ ਠਿੱਬੀ ਪਿਛਲੀ ਵਾਰੀ ਕਾਂਗਰਸ ਵਾਲੇ ਬਿਲਕੁਲ ਡਟ ਕੇ ਖੜੇ ਸੀ ਨਾਲ ਉਹਨਾਂ ਦੇ, ਐਤਕੀ ਨਹੀਂ ਖੜੇ ਰਹੇ। ਐਤਕੀ ਉਹਨਾਂ ਨੇ ਕਹਿਤਾ ਭਾਈ ਤੁਸੀਂ ਦੋ ਆ ਤੇ ਤੁਸੀਂ ਲੈ ਲਓ, ਇੱਕ ਸਾਨੂੰ ਦੇ ਦਿਓ, ਕਹਿੰਦੇ ਲੈ ਲਓ ਜੀ ਕੋਈ ਗੱਲ। ਤਿੰਨ ਵੋਟਾਂ ਦੀ ਬਕਾਇਦਾ ਤੌਰ ਤੇ ਖਰੀਦਦਾਰੀ ਹੋਈ ਆ ਜਾਂ ਕ੍ਰਾਸ VOTING ਹੋਈ ਆ। ਜਦੋਂ ਉਹ ਜਦੋਂ ਉਹਨਾਂ ਦੇ ਹਸਬੈਂਡ ਨੂੰ ਪੁੱਛਿਆ ਗਿਆ ਬੀਬੀ ਹਰਪ੍ਰੀਤ ਕੌਰ ਬਬਲਾ ਦੇ ਨੂੰ, ਉਹ ਕਹਿੰਦਾ ਸਾਨੂੰ ਨਹੀਂ ਪਤਾ ਜੀ ਕ੍ਰਾਸ VOTING ਹੋਈ ਆ ਕਿ ਨਹੀਂ ਹੋਈ, ਸਾਨੂੰ ਤੇ ਇਹ ਪਤਾ ਵੀ ਅਸੀਂ ਜਿੱਤੇ ਆ ਬਸ।
ਕ੍ਰਾਸ VOTING ਦਾ ਹੀ ਪਤਾ।
ਬੜਾ ਵਧੀਆ ਜਵਾਬ ਸੀ ਉਹਦਾ। ਟੰਡਨ ਨੇ ਵੀ ਕਿਹਾ, ਉਹ ਕਹਿੰਦਾ ਨਹੀਂ ਵੇਖੋ ਗੱਲ ਸੁਣੋ, ਇਹ ਤੇ ਜਿਹੜੇ ਕੌਂਸਲ ਸੀ ਉਹਨੇ ਮਰਜ਼ੀ ਜਿਹਨੇ ਵੋਟ ਪਾਤੀ ਜਿੱਤ ਗਿਆ, ਕੋਈ ਗੱਲ ਨਹੀਂ। ਲੇਕਿਨ aam aadmi party ਨੂੰ ਬਿਲਕੁਲ ਆਸ ਨਹੀਂ ਸੀ, ਉਹ ਆਪਣੀਆਂ ਵੀਹ ਵੋਟਾਂ ਗਿਣ ਕੇ ਬੈਠੇ ਵੀ ਸਾਡੇ ਕੋਲ ਵੀਹ ਆ ਤੇ ਉਹਨਾਂ ਦੇ ਕੋਲ ਸੋਲਾਂ ਰਹਿ ਜਾਣੀਆਂ। ਲੇਕਿਨ ਉਹਨਾਂ ਦੀਆਂ ਤਿੰਨ ਵੋਟਾਂ ਜਿਹੜੀਆਂ ਟੁੱਟੀਆਂ ਨੇ, ਕਿਹੜੀਆਂ ਟੁੱਟੀਆਂ, ਉਹਦੇ ਤੇ ਵੀ ਉਹਦੇ ਵਿੱਚ aam aadmi party ਦੇ ਵੀ ਕੌਂਸਲ ਸ਼ਾਮਲ ਆ, ਕੁਝ ਕਾਂਗਰਸ ਦੇ ਕੌਂਸਲ ਵੀ ਸ਼ਾਮਲ ਆ।
ਪੱਟੀ ਸਾਹਿਬ, ਇਹਦੇ ਵਿੱਚ ਨਾ ਜਿਹੜੇ ਚੰਡੀਗੜ੍ਹ ਦੇ ਕਾਂਗਰਸ ਦੇ ਪ੍ਰਧਾਨ ਆ ਨਾ ਐਚ ਐਸ ਲੱਕੀ, ਉਹਨਾਂ ਦਾ ਬਿਆਨ ਬੜਾ ਵਧੀਆ ਲੱਕੀ ਸਾਹਿਬ ਦਾ। ਲੱਕੀ ਸਾਹਿਬ ਕਹਿੰਦੇ ਵੀ ਭਾਵਾਂ ਸਾਡਾ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣ ਗਿਆ, ਪਰ ਕਹਿੰਦੇ ਦੁੱਖ ਇਸ ਗੱਲ ਦਾ ਵੀ ਆਪ ਦਾ ਮੇਅਰ ਕਿਉਂ ਨਹੀਂ ਬਣਿਆ, ਕਿਉਂਕਿ ਸਾਡਾ ਗੱਠਜੋੜ ਸਟੈਂਡ ਕਰਦਾ ਸੀਗਾ।
ਜੀ
ਉਹਨਾਂ ਨੇ ਬੜੇ ਮਤਲਬ ਇੱਕ ਜ਼ਿੰਮੇਵਾਰਾ ਜਿਹੜਾ ਬਿਆਨ ਦਿੱਤਾ, ਕਹਿੰਦੇ ਝਗੜਾ ਸਾਡਾ ਕੋਈ ਨਹੀਂ ਸੀਗਾ, ਇੱਥੇ ਅਸੀਂ ਇਕੱਠੇ ਸੀ, ਮੇਅਰ ਉਹਨਾਂ ਨੇ ਆਪਣਾ ਅਨਾਉਂਸ ਕਰਤਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਅਸੀਂ ਅਨਾਉਂਸ ਕਰਤਾ, ਕਹਿੰਦੇ ਇਹਦੀ ਅਸੀਂ ਘੋਖ ਜ਼ਰੂਰ ਕਰਨੀ ਹੈ ਵੀ ਠਿੱਬੀ ਕਿਹਨੇ ਲਾਈ ਹੈ।
ਜੀ ਬਿਲਕੁਲ ਕਰਨੀ ਚਾਹੀਦੀ ਹੈ, ਘੋਖ ਕਰਨੀ ਚਾਹੀਦੀ ਹੈ ਜੀ, ਠਿੱਬੀ ਲੱਗੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਮੈਂ ਤੇ ਇਹੀ ਗੱਲ ਕਹੀ ਹੈ, ਜੋ ਜੋ ਮਰਜ਼ੀ ਕਹੀ ਜਾਣ, ਲੇਕਿਨ ਇੱਥੇ ਇਹਨਾਂ ਦਾ ਅੰਦਰ ਖਾਤੇ ਕਾਂਗਰਸ ਦਾ ਤੇ ਆਮ ਆਦਮੀ ਭਾਜਪਾ ਦਾ ਸਮਝੌਤਾ ਜ਼ਰੂਰ ਹੋਇਆ ਹੋਊਗਾ ਕਿ ਮੇਅਰ ਸਾਡਾ ਬਣਾ ਦਿਓ ਤੇ ਡਿਪਟੀ ਮੇਅਰ ਤੇ ਸੀਨੀਅਰ ਮੇਅਰ ਦੋ ਤੁਸੀਂ ਲੈ ਲਓ ਆਪਣੇ।
ਬਿਲਕੁਲ ਬਿਲਕੁਲ।
ਜੇ ਇਹ ਨਾ ਸਮਝੌਤਾ ਹੁੰਦਾ ਤੇ ਫਿਰ ਸ਼ਾਇਦ ਮੇਅਰ ਜਿਹੜਾ ਸੀ ਉਹ ਪੀਜੇ ਬੀਜੇਪੀ ਦਾ ਨਾਮ ਬਣਦਾ, ਕਿਉਂ ਇਹ ਲੋਕ ਸਾਰੇ ਵਪਾਰੀ ਨੇ।
ਇਹਨਾਂ ਦੀਆਂ ਰਿਸ਼ਤੇਦਾਰੀਆਂ ਸਾਂਝੀਆਂ ਨੇ, ਇਹਨਾਂ ਦੇ ਕਾਰੋਬਾਰ ਸਾਂਝੇ ਨੇ। ਜਿਹੜੇ aam admi party ਵਾਲੇ ਨਵੇਂ ਨਵੇਂ ਆਏ ਨੇ, ਉਹ ਕਈ ਵਾਰੀ ਇਹਨਾਂ ਦੀ ਤਿਕੜੋਬਾਜ਼ੀ ਨਹੀਂ ਸਮਝਦੇ। ਪਿਛਲੀ ਵਾਰੀ ਤੇ ਤੁਸੀਂ ਵੇਖੋ ਸੁਪਰੀਮ ਕੋਰਟ ਦਾ ਡੰਡਾ ਇੰਨਾ ਤਕੜਾ ਸੀਗਾ ਵੀ ਸੁਪਰੀਮ ਕੋਰਟ ਬੈਠੀ ਉੱਥੇ ਨਿਗਰਾਨੀ ਕਰ ਰਹੀ ਸੀ ਵੀ ਕੀ ਹੋ ਰਿਹਾ ਉੱਥੇ। ਫਿਰ ਦੁਬਾਰਾ ਇਹਨਾਂ ਦਾ ਆਪਣਾ ਮੇਅਰ ਬਣ ਗਿਆ, ਵੱਖਰੀ ਗੱਲ ਆ ਜਦੋਂ ਦੁਬਾਰਾ ਚੋਣ ਹੋਈ ਆ। ਤੇ ਮੁੜ ਕੇ ਡਰਦੇ ਸੀ ਬੀਜੇਪੀ ਵਾਲੇ, ਜੇ ਅਸੀਂ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਤੇ ਸੁਪਰੀਮ ਕੋਰਟ ਸਾਨੂੰ ਟੰਗ ਦੇਣਾ ਮੁੜ ਕੇ ਉਹਨੇ, ਇਸ ਕਰਕੇ ਨਹੀਂ ਹੋਇਆ। ਹੁਣ ਵੀ ਵੇਖੋ ਫਗਵਾੜੇ ਦੇ ਵਿੱਚ,
ਬਿਲਕੁਲ।
ਪੰਜਾਬ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਦੇ ਵਿੱਚੋਂ ਸਿਰਫ ਇੱਕ ਕਾਰਪੋਰੇਸ਼ਨ ਸੀ ਪਟਿਆਲੇ ਦੀ, ਇੱਥੇ ਜਿਹੜੀ aam admi party ਦਾ ਮੇਅਰ ਬਣਦਾ ਸੀਗਾ,
ਹੂੰ
ਲੇਕਿਨ ਚਾਰ ਤੇ ਬਣਾ ਲਿਆ। ਤੇ ਫਗਵਾੜੇ ਦੇ ਵਿੱਚ ਅਬਜ਼ਰਵਰ ਆਏਗਾ, ਹਾਈ ਕੋਰਟ ਤੋਂ ਆ ਕੇ ਬੈਠੇਗਾ ਉੱਥੇ। ਲੇਕਿਨ ਕੱਲ੍ਹ ਉਹ ਤਿੰਨ ਕੌਂਸਲ ਤੋੜਤੇ ਅਗਲਿਆਂ ਦੇ। ਉੱਥੋਂ ਦਾ ਪ੍ਰਧਾਨ ਜਿਹੜਾ ਸਾਡਾ ਹੈਗਾ ਫਗਵਾੜੇ ਦਾ ਕਾਂਗਰਸ, ਉਹ ਚਲੇਗਾ ਆਮ ਆਪ ਦੇ ਵਿੱਚ। ਇਹਨਾਂ ਲੋਕਾਂ ਦੀ ਕੋਈ ਜ਼ਮੀਰ ਹੈਗੀ ਆ? ਮੈਂ ਤੇ ਕਹਿੰਦਾ ਲੋਕਾਂ ਨੂੰ ਜਦੋਂ ਵੋਟਾਂ ਮੰਗਣ ਜਾਣ ਤੇ ਇਹਨਾਂ ਦੀ ਪੂਰੀ ਪਰੇਡ ਕਰਾਉਣੀ ਚਾਹੀਦੀ ਹੈ, ਇਹਨਾਂ ਨੂੰ ਸਵਾਲ ਪੁੱਛਣਾ ਚਾਹੀਦਾ, ਅਸੀਂ ਵੋਟਾਂ ਕਾਂਗਰਸ ਨੂੰ ਪਾਈਆਂ ਸੀ, ਤੁਸੀਂ ਉਹਨਾਂ ਕਿਉਂ ਰਲੇ ਜਾ ਕੇ ਉੱਥੇ? ਵਿਦੇਸ਼ਾਂ ਵਿੱਚ ਇੰਜ ਨਹੀਂ ਹੁੰਦਾ।
ਹੂੰ
ਵਿਦੇਸ਼ਾਂ ਵਿੱਚ ਸਿਆਸਤ ਛੱਡਣੀ ਹੈ ਤੇ ਆਪਣੇ ਘਰ ਬਹਿ ਜਾਊਗਾ, ਪਾਰਟੀ ਬਦਲ ਕੇ ਨਹੀਂ ਚੋਣ ਲੜ ਸਕਦਾ ਕਦੀ ਵੀ ਉਹ। ਜੀ।
ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਸਟੀਕ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹੋ। ਸਾਡੇ ਦਰਸ਼ਕ ਵੀ ਇਸ ਨੂੰ ਬੇਹੱਦ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।